ਗੱਡੀ ਕਰਦੇ ਸਟਾਰਟ, ਕੱਲ ਕੀਤੀ ਸੀ ਪਰ ਹੋ ਨਹੀਂ ਰਹੀ ਸੀਗੀ ਕਿਉਂਕਿ ਐਤਵਾਰ ਦੀ ਇੱਦਾਂ ਹੀ ਖੜੀ ਹੈ। ਤੇ ਚੂਹਾ ਲਈ ਆਪਾਂ ਲਾਏ ਹੋਏ ਆ ਪਿੰਜਰੇ, ਕਿਉਂਕਿ ਇਹਨਾਂ ਨੇ ਸਾਰੀ ਸੀਟ ਪਾੜਤੀ ਇੱਥੋਂ। ਗੱਡੀ ਕਰਦੇ ਸਟਾਰਟ, ਕੱਲ ਕੀਤੀ ਸੀ ਪਰ ਹੋ ਨਹੀਂ ਰਹੀ ਸੀਗੀ ਕਿਉਂਕਿ ਐਤਵਾਰ ਦੀ ਇੱਦਾਂ ਹੀ ਖੜੀ ਹੈ ਤੇ ਚਲਾਈ ਨਹੀਂ ਗਈ। ਤੇ ਅੱਜ ਹੋ ਗਿਆ ਵੀਰਵਾਰ, ਦੇਖਦੇ ਕਰਕੇ, ਨਹੀਂ ਤਾਂ ਧੱਕਾ ਲਵਾਉਂਦੇ ਆ ਕਿਸੇ ਤੋਂ, ਧੱਕਾ ਸਟਾਰਟ ਹੋਊਗੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪੈਟਰੋਲ ਪਵਾਇਆ ਸੀਗਾ ਤੇ ਹਲੇ ਵੀ ਬਲਿੰਕ ਹੀ ਸ਼ੋ ਕਰੀ ਜਾਂਦਾ। ਆ ਦੇਖੋ ਨਾ, ਬਲਿੰਕ ਸ਼ੋ ਕਰੀ ਜਾਂਦਾ, ਪਰ ਪੈਟਰੋਲ ਆ ਡੀਜ਼ਲ ਪਵਾਇਆ ਹੋਇਆ ਵਾ ਇਹਦੇ ਵਿੱਚ। ਮਾਰ ਕੇ ਵੇਖਦਾ ਸੈਲਫ, ਨਹੀਂ ਹੋਊਗੀ ਨਾ। ਕੱਲ ਵੀ ਮੈਂ ਤਿੰਨ ਚਾਰ ਵਾਰ ਕੀਤੀ ਸਟਾਰਟ ਪਰ ਹੋਈ ਨਹੀਂ ਗੀ। ਚਲੋ ਕੋਈ ਗੱਲ ਨਹੀਂ, ਥੋੜਾ ਚਿਰ ਰੁੱਕ ਕੇ ਨਾ ਤੇ ਕਰਦੇ ਹਾਂ ਸਟਾਰਟ ਇਹਨੂੰ ਵੀ। ਮੈਗੀ ਪਲੱਸ ਮੈਕਰੋਨੀ ਆ ਚੁੱਕੀ ਹੈ ਤੇ ਮੈਗੀ ਬੈਠੀ ਹੋਈ ਹੈ ਇੱਥੇ। ਇੱਕ ਮੈਗੀ ਇਹ ਹੈਗੀ ਤੇ ਇੱਕ ਮੈਗੀ ਇਹਦੇ ਵਿੱਚ ਆ ਮੈਕਰੋਨੀ ਦੇ। ਹੈਲੋ, ਹਾਂਜੀ, ਕਿੱਦਾਂ, ਕੀ ਹਾਲ ਚਾਲ, ਸਤਿ ਸ਼੍ਰੀ ਅਕਾਲ, ਨਮਸਤੇ। ਤਾਂ ਕਰਦੇ ਹਾਂ ਵਲੌਗ ਸ਼ੁਰੂ। ਹੋਪ ਕਿ ਤੁਸੀਂ ਸਾਰੇ ਠੀਕ ਹੋਵੋਗੇ, ਮੈਂ ਵੀ ਬਿਲਕੁਲ ਠੀਕ, ਚੜ੍ਹਦੀ ਕਲਾ। ਤੇ ਕਰਦੇ ਹਾਂ ਵਲੌਗ ਸ਼ੁਰੂ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਲਿਓ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਿਓ। ਗੱਡੀ ਨੂੰ ਲਾਇਆ ਸੀ ਧੱਕਾ ਪਰ ਸਟਾਰਟ ਹੋਈ ਨਹੀਂ ਤੇ ਫਾਦਰ ਸਾਹਿਬ ਗਏ ਆ ਬੈਟਰੀ ਲੈਣ। ਕੋਈ ਕਹਿੰਦੇ ਵੀ ਜਾਣ ਪਛਾਣ ਦੇ ਵਿੱਚ ਹੈਗਾ, ਉਹ ਗੱਡੀ ਇੱਥੇ ਆ ਕੇ ਸਟਾਰਟ ਕਰ ਦੂਗਾ। ਮੈਂ ਕਿਹਾ ਚਲੋ ਠੀਕ ਆ ਵੀ ਥੋੜੇ ਮੋਟੇ ਜੇ ਪੈਸੇ ਬਣਦੇ ਹੋਏ ਤਾਂ ਆਪਾਂ ਦੇ ਦਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ ਆ। ਤੇ ਵੇਖਦੇ ਹਾਂ ਗੱਡੀ ਸਟਾਰਟ ਹੁੰਦੀ ਆ ਕਿ ਨਹੀਂ ਹੁੰਦੀ। ਤੇ ਆਪਾਂ ਘਰ ਤੋਂ ਘੱਟੋ ਘੱਟ ਦਸ ਪੰਦਰਾਂ ਮੀਟਰ ਆਪਾਂ ਧੱਕੇ ਨਾਲ ਲਿਆਂਦੀ। ਦੋ ਤਿੰਨ ਵਾਰੀ ਸਟਾਰਟ ਕਰਨ ਦੀ ਕੋਸ਼ਿਸ਼ ਕੀਤੀ ਪਰ ਹੋਈ ਨਹੀਂ ਗੀ। ਦੇਖਦੇ ਹਾਂ ਆਪਾਂ ਕੀ ਸੀਨ ਬਣਦਾ ਵਾ। ਹੁਣ ਆਪਾਂ ਇੱਥੇ ਰਸਤੇ 'ਚ ਖੜੇ ਹੋਏ ਆ ਤੇ ਹਲੇ ਮੈਂ ਜਿੰਮ ਵੀ ਜਾਣਾ ਤੇ ਹਲੇ ਆਪਾਂ ਉੱਤੋਂ ਵੀ ਲੇਟ ਹੋ ਰਹੇ ਆ। ਫਾਦਰ ਸਾਹਿਬ ਬਸ ਆ ਜਾਣ ਤੇ ਗੱਡੀ ਸਟਾਰਟ ਕਰਕੇ ਥੋੜੀ ਮੋਟੀ ਚਲਾ ਵੀ ਲਵਾਂਗੇ। ਤੇ ਚੂਹਾ ਲਈ ਆਪਾਂ ਲਾਏ ਹੋਏ ਆ ਪਿੰਜਰੇ, ਕਿਉਂਕਿ ਇਹਨਾਂ ਨੇ ਸਾਰੀ ਸੀਟ ਪਾੜਤੀ ਇੱਥੋਂ, ਬੁਰਾ ਹਾਲ ਕਰਤਾ ਗੱਡੀ ਦਾ।
ਗੇਅਰ ਕਿਹੜਾ ਪਾਇਆ ਸੀ ਇਹਦਾ?
ਪਹਿਲਾਂ ਲੱਗਦਾ ਅੱਜ ਜਿੰਮ ਸ਼ਾਇਦ ਹੀ ਜਾਇਆ ਜਾਵੇ, ਕੋਈ ਗੱਡੀ ਸਟਾਰਟ ਹੋ ਨਹੀਂ ਰਹੀ। ਤੇ ਮੈਂ ਫਿਲਹਾਲ ਕੱਪੜੇ ਚੇਂਜ ਕਰਨਾ, ਨਹਾ ਨੂਹ ਲਾਂ ਤੇ ਕੱਲ ਨੂੰ ਹੀ ਜਾਵਾਂਗੇ ਜਿੰਮ। ਤੇ ਆਹ ਵੇਖ ਲਓ ਕਿਵੇਂ ਪਈ ਆ। ਓਏ ਪਾਠ ਸੁਣੀ ਇਹਨੇ ਪਾਠ ਹੈਂ। ਲਓ ਜੀ, ਆਪਾਂ ਆ ਗਏ ਸਪਲੈਂਡਰ ਤੇ। ਤੇ ਫਿਲਹਾਲ ਆਪਾਂ ਲੈਣ ਚੱਲੇ ਡੀਜ਼ਲ, ਸ਼ਾਇਦ ਡੀਜ਼ਲ ਖਤਮ ਸੀਗਾ। ਤੇ ਬਾਕੀ ਧੱਕਾ ਧੁੱਕਾ ਲਵਾ ਕੇ ਤਾਂ ਵੇਖ ਲਏ, ਸੈਲਫ ਵੀ ਚੱਕਦੀ ਪਈ ਸੀਗੀ। ਤੇ ਇੱਕ ਵਾਰੀ ਨਾਲ ਦਾ ਬੰਟੀ ਕਹਿੰਦਾ, ਮੌਂਟੀ ਦਾ ਭਰਾ ਕਹਿੰਦਾ ਕਿ ਡੀਜ਼ਲ ਪਾ ਕੇ ਵੇਖ ਲਾ, ਸ਼ਾਇਦ ਡੀਜ਼ਲ ਨਾ ਖਤਮ ਹੋਵੇ। ਬਾਕੀ ਵੇਖਦੇ ਆ, ਚੈੱਕ ਕਰਦੇ ਆ ਡੀਜ਼ਲ ਪਾ ਕੇ।
ਤੇ ਦੋ ਬੋਤਲਾਂ ਲੈ ਲਈਆਂ ਦੋ ਦੋ ਲੀਟਰ ਵਾਲੀਆਂ, ਤੇ ਦੋਨੋਂ ਭਰਾ ਲਿਆਵਾਂਗੇ। ਡੀਜ਼ਲ ਲਾ ਡੀਜ਼ਲ ਲਿਆ ਕੇ ਪਾਇਆ ਵਾ, ਹੁਣ ਦੇਖਦੇ ਹਾਂ ਸਟਾਰਟ ਹੁੰਦੀ ਹੈ ਕਿ ਨਹੀਂ ਹੁੰਦੀ।
ਹੱਥ ਲਾਏ।
ਲਓ ਜੀ, ਗੱਡੀ ਤਾਂ ਸਟਾਰਟ ਹੋਈ ਨਹੀਂ ਕਿ ਥੱਕ ਹਾਰ ਕੇ ਧੱਕਾ ਲਿਆ, ਧੱਕਾ ਲਾ ਕੇ ਆਪਾਂ ਇੱਥੋਂ ਤੱਕ ਲਿਆਂਦੀ ਆ। ਤੇ ਦੇਖਦੇ ਹਾਂ, ਕੱਲ੍ਹ ਮਕੈਨਿਕ ਨੂੰ ਬੁਲਾਵਾਂਗੇ। ਤੇ ਫਿਲਹਾਲ ਆਪਾਂ ਚੱਲਦੇ ਹਾਂ ਦੁੱਧ ਵਗੈਰਾ ਲੈਣ। ਬਾਕੀ ਵਲੋਗ ਵੇਖਦੇ ਹਾਂ, ਕੱਲ੍ਹ ਕੰਟੀਨਿਊ ਕਰਾਂਗੇ ਕੰਟੀਨਿਊ। ਤੇ ਗੱਡੀ ਆਪਣੀ ਹੋ ਗਈ ਹੈ ਸਟਾਰਟ। ਫਾਦਰ ਸਾਹਿਬ ਨੇ ਸੁਬਾਹ ਮਿਸਤਰੀ ਬੁਲਾਇਆ ਸੀਗਾ ਤੇ ਹਵਾ ਲੈ ਗਈ ਸੀ ਗੱਡੀ, ਚਲਾਈ ਨਹੀਂ ਗਈ, ਜਿੰਮ ਲੈ ਜਾਈਏ। ਪਹਿਲਾਂ ਆਪਾਂ ਕਰੀਏ ਸ਼ੀਸ਼ਾ ਸਾਫ਼। ਖੜੀ ਖੜੀ ਨਾ ਬਾਹਰ ਗੰਦੀ ਹੋ ਜਾਂਦੀ ਆ। ਮੈਂ ਪੁੱਛਿਆ ਸੀਗਾ ਕਿਸੇ ਨੂੰ ਕਿ ਮਤਲਬ ਕਿ ਹਾਂ ਬਈ ਘਰ ਦੇ ਵਿੱਚ ਖੜੀ ਜਾਂ ਕੋਈ ਮਿਲ ਜੇ ਕੋਈ ਜਗ੍ਹਾ ਹੋਰ, ਤੇ ਪੈਸੇ ਲੈ ਲਿਆ ਕਰੇ, ਪਰ ਕਿਸੇ ਨੇ ਕੋਈ ਜਵਾਬ ਨਹੀਂ ਦਿੱਤਾ। ਚਲੋ ਮੈਂ ਕੋਈ ਗੱਲ ਨਹੀਂ, ਪਹਿਲਾਂ ਇਹਨੂੰ ਵੀ ਕਰੀਏ ਸਿੱਧਾ, ਉਧਰੋਂ ਵੀ ਸਿੱਧਾ ਕਰੀਏ। ਤੇ ਪਿੱਛੇ ਆਪਣੀ ਖੜੀ ਆ ਬੱਗੀ, ਬਸ ਬਹੁਤ ਹੈ। ਰਾਤੀ ਅੱਠ ਲੀਟਰ ਡੀਜ਼ਲ ਪਾਇਆ ਲਿਆ ਕੇ, ਤੇ ਹਲੇ ਸੂਈ ਫੇਰ ਨਹੀਂ ਚੱਕੀ ਇਹਨੇ, ਦੇਖੋ ਪਤਾ ਨਹੀਂ ਕੀ ਦਿੱਕਤ ਹੈ। ਚੱਲ ਸਰਵਿਸ ਕਰਾਉਣੀ ਹੈ ਇਹਦੀ ਤੇ ਉਸ ਤੋਂ ਬਾਅਦ ਚੈੱਕ ਕਰਾਵਾਂਗੇ। ਤੇ ਚੱਲੀਏ ਹੁਣ ਆਪਾਂ ਜਿੰਮ। ਜਿੰਮ ਵੀ ਆਪਾਂ ਨੂੰ ਮਹੀਨਾ ਹੋ ਗਿਆ ਜਾਂਦੇ ਨੂੰ। ਤੇ ਮੈਗੀ ਆਪਣੀ ਖੜੀ ਉੱਥੇ ਵੇਖੀ ਜਾਂਦੀ ਹੈ। ਲਓ ਜੀ, ਆ ਗਏ ਆਪਾਂ ਜਿੰਮ। ਅੱਜ ਲਾਉਣੀ ਆਪਾਂ ਚੈਸਟ, ਤੇ ਲਾਉਨੇ ਆ ਚੈਸਟ ਐਕਸਰਸਾਈਜ਼, ਪੁੱਛਦੇ ਆ ਬਾਈ ਤੋਂ। ਪਹਿਲਾਂ ਆਪਾਂ ਲਾਉਣੀ ਆ ਮਸ਼ੀਨ ਚੈਸਟ ਪ੍ਰੈਸ। ਦੇਖਦਾ ਇੱਥੇ ਫੋਨ ਸੈਟਿੰਗ ਆ ਗਈ ਤਾਂ ਆਪਾਂ ਬਣਾ ਲਾਂਗੇ ਵੀਡੀਓ, ਵੈਸੇ ਆ ਹੀ ਜਾਊਗੀ, ਆ ਜਗ੍ਹਾ ਵਾਧੂ ਹੈ।
ਹੁਣ ਆਪਾਂ ਲਾਉਣਾ ਫਲੈਟ ਬੈਂਚ। ਵੇਟ ਆਪਾਂ ਦਸ ਦਸ ਦੀ ਹੁਣ ਪਾਈਏ, ਦਸ ਦਸ ਦੀ ਪਲੇਟਾਂ ਹੈਗੀਆਂ ਹੀ ਆ। ਵੀਹ ਤੋਂ ਸ਼ੁਰੂ ਕਰਦੇ ਹਾਂ, ਵੀਹ ਇੱਧਰ ਤੇ ਵੀਹ ਉੱਧਰ। ਜਿੰਮ 'ਚ ਚੱਲ ਗਈ ਲਾਈਟ ਤੇ ਲਾਈਟ ਦਾ ਵੇਟ ਕਰਦੇ ਹਾਂ, ਹਲੇ ਸੈੱਟ ਲਾਏ ਸੀ, ਲਾਉਣ ਹੀ ਲੱਗਾ ਸੀ, ਹਲੇ ਚੱਕੀ ਸੀ ਰੋਡ ਤੇ ਲਾਈਟ ਚੱਲ ਗਈ। ਸੈਕਿੰਡ ਸੈੱਟ ਲਾਇਆ ਆਪਾਂ ਤੀਹ ਤੀਹ ਦਾ। ਹਨੇਰਾ ਹੈਗਾ, ਵੀਡੀਓ ਬਣਾਉਣ ਜੋਗਾ ਹੈ ਨਹੀਂ ਕੋਈ। ਤੇ ਉਹ ਆਪਣੀ ਰਾਣੀ ਸੁੰਦਰਾ ਖੜੀ। ਤੀਜਾ ਸੈੱਟ ਲਾਇਆ ਆਪਾਂ ਚਾਲੀ ਚਾਲੀ ਦਾ, ਚਾਲੀ ਇੱਧਰ ਚਾਲੀ ਉੱਧਰ, ਤੇ ਫੋਨ ਆਪਾਂ ਰੱਖੇ ਥੱਲੇ। ਹੁਣ ਪੁੱਛਦੇ ਹਾਂ ਬਾਈ ਨੂੰ ਕੀ ਲਾਉਣਾ ਕੀ ਨਹੀਂ। ਤੇ ਹੁਣ ਆਪਾਂ ਲਾਉਣੇ ਇੰਕਲਾਈਨ ਡੰਬਲ। ਡੰਬਲ ਵੇਖ ਲਈਏ, ਸਾਢੇ ਸਤਾਰਾਂ ਸਾਢੇ ਸਤਾਰਾਂ ਦੇ, ਫਿਰ ਵੀਹ, ਤੇ ਫਿਰ ਵੇਖਦੇ ਪੱਚੀ ਲਾਉਣਾ, ਪੱਚੀ ਲਾਉਣਾ, ਨਹੀਂ ਤਾਂ ਵੀਹ ਵੀਹ ਚੱਲੂਗਾ। ਸਾਢੇ ਸਤਾਰਾਂ ਇੱਕ ਆ ਰਿਹਾ। ਲਓ ਜੀ, ਆ ਗਈ ਲਾਈਟ। ਤੇ ਇੰਕਲਾਈਨ ਡੰਬਲ ਲਾ ਲਏ ਆਪਾਂ ਜੋ ਬਾਈ ਲਾ ਰਿਹਾ, ਤੇ ਹੁਣ ਪੁੱਛਦੇ ਆਪਾਂ ਅਗਲੀ ਐਕਸਰਸਾਈਜ਼ ਬਾਈ ਨੂੰ। ਲਓ।
ਲਓ ਜੀ, ਐਕਸਰਸਾਈਜ਼ ਕੰਪਲੀਟ ਹੋ ਚੁੱਕੀ ਹੈ, ਬਸ ਚੱਲਦੇ ਹਾਂ ਘਰ ਨੂੰ ਵਾਪਸ ਤੇ ਜਾਂਦੇ ਜਾਂਦੇ ਆਪਾਂ ਦੁੱਧ ਲੈ ਕੇ ਜਾਣਾ, ਥੋੜੀ ਮੋਟੀ ਗੱਡੀ ਵੀ ਚੱਲ ਜੂਗੀ। ਲਓ ਜੀ, ਆ ਗਏ ਗੱਡੀ ਦੇ ਵਿੱਚ, ਬਸ ਚੱਲਦੇ ਹਾਂ ਹੁਣ ਆਪਾਂ। ਗੱਡੀ ਆਪਣੀ ਇੱਥੋਂ ਮੁੜਨੀ ਨਹੀਂ ਸੀ, ਚਲੋ ਚੌਂਕ ਤੋਂ ਮੋੜ ਲਿਆਉਂਦੇ ਆ। ਲਓ ਜੀ, ਆਪਾਂ ਆ ਚੁੱਕੇ ਹਾਂ ਘਰ ਤੇ ਖਾਂਦੇ ਹਾਂ ਰੋਟੀ ਪਾਣੀ। ਪਹਿਲਾਂ ਨਹਾ ਲਈਏ ਤੇ ਥੋੜਾ ਟਾਈਮ ਜਦੋਂ ਤੱਕ ਪਾਣੀ ਗਰਮ ਹੁੰਦਾ ਉਦੋਂ ਤੱਕ ਆਪਾਂ ਟੀਵੀ ਵੇਖ ਲਈਏ। ਹਾਂਜੀ, ਰੋਟੀ ਪਾਣੀ ਖਾ ਲਿਆ ਆਪਾਂ ਤੇ ਵਲੌਗ ਕਰਦੇ ਹਾਂ ਐਡਿਟ। ਕੰਬਲ ਦੇ ਵਿੱਚ ਪਏ ਹੋਏ ਆ ਤੇ ਵਲੌਗ ਹੀ ਵੇਖੀ ਜਾਂਦੇ ਆ ਆਪਾਂ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਲਿਓ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਿਓ। ਇਹ ਵਾਲਾ ਵਲੌਗ ਆਪਣਾ ਇੱਥੇ ਖਤਮ, ਮਿਲਦੇ ਆਪਾਂ ਅੱਗੇ ਵਲੌਗ ਦੇ ਵਿੱਚ। Good night, sweet dream, take care, bye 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 bye.